ਅੱਜ ਤੁਸੀਂ ਸਭ ਨੇ ਇਹ ਸੁਣਿਆ, ਸਭ ਨੇ ਪੜ੍ਹਿਆ, ਅੱਜ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ED ਨੇ ਝੂਠੇ ਕੇਸਾਂ ਦੇ ਵਿੱਚ ਫਸਾਇਆ ਸੀਗਾ, ਉਦੋਂ ਕੇਸ ਜਿਹੜੇ ਆ ਅੱਜ ਬਰੀ ਕਰ ਦਿੱਤੇ ਗਏ। ਔਰ ਇਹ ਕੇਸ BJP ਨੇ ਇੱਕ ਰਾਜਨੀਤੀ ਦੇ ਤਹਿਤ ਸਾਡੀ ਪਾਰਟੀ ਦਾ ਨੁਕਸਾਨ ਕਰਨ ਲਈ, ਉਹਨਾਂ ਨੂੰ ਵਹਿਮ ਸੀਗਾ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਡੱਕਣ ਨਾਲ ਆਮ ਆਦਮੀ ਪਾਰਟੀ ਖਤਮ ਹੋ ਜੂਗੀ, ਪਰ ਆਮ ਆਦਮੀ ਪਾਰਟੀ ਹੋਰਨਾਂ ਸੂਬਿਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਹੇਠ ਦਿਨੋਂ ਦਿਨ ਜਿਹੜੀ ਵਧਦੀ ਜਾ ਰਹੀ ਹੈ। ਸੋ ਮੈਂ ਮਤਲਬ ਜਿੱਥੇ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ, ਉੱਥੇ ਪੂਰੇ ਦੇਸ਼ ਵਿੱਚ, ਪੂਰੇ ਪ੍ਰਦੇਸ਼ਾਂ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਿੱਥੇ ਜਿੱਥੇ ਵੀ ਆਪ ਦੇ ਸਮਰਥਕ ਬੈਠੇ ਆ, ਸਮਰਥਕ ਬੈਠੇ ਆ, ਆਮ ਆਦਮੀ ਪਾਰਟੀ ਦੇ ਕਾਰਕੁਨ ਬੈਠੇ ਆ, ਸਭ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਅਦਾਲਤ ਨੇ ਜਿਹੜਾ ਸੱਚ ਤੇ ਝੂਠ ਦਾ ਨਿਤਾਰਾ ਕਰਤਾ। ਸੱਚ ਸੱਚ ਹੀ ਆ ਦੋਸਤੋ, ਝੂਠ ਦੇ ਨਾਲ ਤੁਸੀਂ ਕਿੰਨਾ ਕਿਸੇ ਨੂੰ ਦੱਬ ਲੋਗੇ? ਪੂਰਾ ਦੱਬਣ ਦੀ ਕੋਸ਼ਿਸ਼ ਕੀਤੀ ManishSisodia ਜੀ, ਅਰਵਿੰਦ ਕੇਜਰੀਵਾਲ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸਾਡੀ ਸਾਰੀ ਲੀਡਰਸ਼ਿਪ ਨੂੰ ਜਿਹੜਾ ਦੱਬ ਕੇ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜਾ BJP ਦੇ ਇਹ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ, ਜਿਨ੍ਹਾਂ ਨੇ ਝੂਠੇ ਕੇਸਾਂ ਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਫਸਾਇਆ ਸੀਗਾ। BJP ਜੋ ਮਰਜ਼ੀ ਕੋਸ਼ਿਸ਼ ਕਰ ਲੇ, ਜਿੰਨੇ ਮਰਜ਼ੀ ਕੇਸ ਪਾ ਲੇ, ਜਿੰਨੇ ਮਰਜ਼ੀ ਸਾਡੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹ 'ਚ ਭੇਜ ਦੇ, ਸਾਡੀ ਪਾਰਟੀ ਦਿਨ ਬ ਦਿਨ ਜਿਹੜਾ ਹਿੰਦੁਸਤਾਨ ਦੇ ਵਿੱਚ ਵੱਧ ਰਹੀ ਹੈ। ਔਰ ਜਦੋਂ ਵੀ ਬਦਲ ਬਣੂਗੀ ਮੋਦੀ ਦਾ, ਆਮ ਆਦਮੀ ਪਾਰਟੀ ਬਣੂ ਤੇ ਇੱਕ ਨਾ ਇੱਕ ਦਿਨ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਇਹ ਮੈਨੂੰ ਪੱਕਾ ਜਿਹੜਾ ਯਕੀਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ ਅਰਵਿੰਦ ਕੇਜਰੀਵਾਲ ਜੀ ਦਾ ਅੱਜ ED ਵੱਲੋਂ ਪਾਏ ਝੂਠੇ ਕੇਸਾਂ 'ਚੋਂ ਬਰੀ ਹੋਣ ਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਆਪਣੇ ਵੱਲੋਂ ਜਿਹੜੇ ਕਨਵੀਨਰ ਸਾਹਿਬ ਉਹਨਾਂ ਨੂੰ ਵੀ ਔਰ ਬਾਕੀ ਵੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਿੱਲੀ ਦੇ ਵਿੱਚ ਬੈਠੀ ਹੈ, ਗੋਆ ਦੇ ਵਿੱਚ ਬੈਠੀ ਹੈ, ਗੁਜਰਾਤ 'ਚ ਬੈਠੇ ਆ, ਸਭ ਥਾਵਾਂ ਤੇ ਜਿੱਥੇ ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਬੈਠੇ ਆ, ਪੰਜਾਬ ਦੀ ਸਾਰੀ ਲੀਡਰਸ਼ਿਪ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।